ਜਲਦੀ ਅਮੀਰਵੰਦ ਦੀ ਚਾਹਤ ਨੇ ਪਹੁੰਚਾਇਆ ਸਲਾਖਾਂ ਪਿੱਛੇ ਆਈ 20 ਗੱਡੀ ਸਮੇਤ ਵਿਅਕਤੀ ਹੈਰੋਇਨ ਸਮੇਤ ਕਾਬੂ ਮਾਮਲਾ ਦਰਜ ਅਗਲੇਰੀ ਕਾਰਵਾਈ ਸ਼ੁਰੂ ਬਟਾਲਾ ਪੁਲਿਸ ਅਦੀਨ ਪਿੰਦੇ थाना ਕਮਾਨ ਦੀ ਪੁਲਿਸ ਟੀਮ ਵੱਲੋਂ ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਮਖਬਰ ਖਾਸ ਦੀ ਇਤਲਾ ਦੇ ਨਾਕਬੰਦੀ ਦੌਰਾਨ ਆਈ 20 ਗੱਡੀ ਵਿੱਚ ਸਵਾਰ ਅਨਮੋਲ ਸਿੰਘ ਵਾਸੀ ਚੀਮਾ ਨੂੰ ਹੈਰੋਇਨ ਸਮੇਤ ਅਤੇ ਡਰੱਗ ਮਨੀ ਨਾਲ ਕਾਬੂ ਕੀਤਾ ਹੈ ਇਸ ਤਰ੍ਹਾਂ ਦੇਕਰ ਫੁੱਲ ਸੌਨੋ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਸ਼ਪੰਦੀ ਡੀਐਸਪੀ ਰਜੇਸ਼ ਕੱਕੜ ਨੇ ਦੱਸਿਆ ਕਿ ਅਨਮੋਲ ਸਿੰਘ ਦਾ ਰਿਮਾਂਡ ਲੈ ਕੇ ਅਗਲੇਰੀ ਪੁੱਛਗਿੱਛ ਕੀਤੀ ਜਾਵੇਗੀ ਅਤੇ ਹੈਰੋਇਨ ਕਿੱਥੋਂ ਅਤੇ ਕਿਸ ਦੇ ਕੋਲੋਂ ਲਿਆ ਕੇ ਵੇਚਦਾ ਸੀ ਅਤੇ ਕਦੋਂ ਤੋਂ ਇਹ ਕੰਮ ਨਾਲ ਜੁੜਿਆ ਹੋਇਆ ਸੀ ਫਿਲਹਾਲ ਇਸ ਦੇ ਉੱਪਰ ਪਹਿਲਾਂ ਕੋਈ ਕਿਸਤਰ ਚੰ ਨਹੀਂ ਹੈ ਇਸ ਵੱਲੋਂ ਇਹ ਕੰਮ ਜਲਦ ਅਮੀਰਪਨ ਲਈ ਕੀਤਾ ਜਾ ਰਿਹਾ ਸੀ ਇਹ ਕੋਈ ਪੰਜਾਬ ਸਰਕਾਰ ਦੀ ਨਸ਼ਾ ਰੋधी ਮੁਹਿੰਮ ਦੇ ਡਰਗ ਅਗੇਂਸਟ ਬਿਲਕੁਲ ਨੋਟਵਾਲਵ ਸਪੋਰਟ ਨਹੀਂ ਹੋ ਉਸ ਬਾਰੇ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈਡਮ ਅਸ਼wini ਘੋਟਿਆਲ ਐਸਐਸਪੀ ਇਸ਼ਾਰਦ ਮਹਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਜਿੰਮੇਂ ਦੇ ਇਸ ਦਿਨ थाना ਕੁਮਾਨ ਦੀ ਪੁਲਿਸ थाना ਦੇ ਐਸਐਚਓ ਨਾਮਯੁਕਤ ਕੁਰਾ ਸਿੰਘ ਨੇ ਇੱਕ ਵਿਕਟਮ ਨੂੰ ਆਈਟੈਂਟਿਕ ਕਾਰ ਵਿੱਚ 200 ਤੋਂ 255 ਗ੍ਰਾਮ ਹੈਰੋਇਨ ਕਾਬੂ ਕਰਕੇ ਪਰਦਸ਼ ਕੀਤਾ ਇੱਕ ਯੇਪ ਨਾਰੀਕਰ ਬਰਾਮਦੀ ਹੈ 200 ਗ੍ਰਾਮ ਦੀ ਹੈ ਇਸ ਨਾਲ ਅਸੀਂ ਨੂੰ ਖਾਲੋ ਪੇਗੀ ਇਹ ਜਿਹੜੀ ਸਾਡੀ ਮੁਹਿੰਮ ਹੈ ਨਸ਼ੇ ਦੇ ਖਿਲਾਫ ਕਿ ਲਗਾਤਾਰ ਜਲਦੀ ਰਹੇਗੀ ਇਸੇ ਤਰ੍ਹਾਂ ਜੇ ਵੀ ਸਭ ਨੂੰ ਇਹ ਹੀ ਮੇਰੀ ਟੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਬਿਲਕੁਲ ਸਾਡੇ ਕੋਲੋਂ ਬਾਹਰ ਨਿਕਾ ਉਹ ਨਸ਼ਾ ਦੇ ਕਾਰੋਬਾਰ ਨੂੰ ਬੰਦ ਕਰ ਦਵੇ ਜਿਸ ਤਰ੍ਹਾਂ ਅਸੀਂ ਇਸ ਨੂੰ ਹੁਣ ਜਿਹੜਾ ਇਹ ਸਾਡੇ ਕਾਬੂ ਆਇਆ ਅਸੀਂ ਤੇ ਗੀਐਸਟ੍ਰੇ ਫਾਈਨੈਂਸ਼ ਇਨਵੈਸਟੀਗੇਸ਼ਨ ਕਰਾਂਗੇ ਜਿਹੜੀ ਜਿਹੜੀ ਇਹਦੀ ਪੂਰੀ ਚੈੱਕਅਪ ਤੇ ਕਰਾਂਗੇ ਜਿਹੜੀ ਇਹਨੇ ਨਸ਼ੇ ਦੀ ਨਸ਼ਾ ਵੇਚ ਕੇ ਫੌਟੀ ਬਣਾਈ ਹੈ ਅਸੀਂ ਉਹਨੂੰ ਉਹਦੀ ਫੌਟੀ ਚੜ੍ਹਨੀ ਕਰਾਂਗੇ ਇਸ ਨੂੰ ਜਿਹੜਾ ਅਲੀ ਪੱਟੀਵਾਲ ਰੋਡ ਪੱਟੀਵਾਲ ਰੋਡ ਪੈਂਦੀ ਆ ਕਮਾਣਾ ਦੇ ਉੱਥੋਂ ਇੱਕ ਸਰ ਇਹਦਾ ਨਾਮ ਕੀ ਹੈ ਇਹ ਤਾਂ ਪਿੰਡ ਗੜ ਅਨਮੋਲ ਸਿੰਘ ਪੁੱਤਰ ਸੁਖਵਿੰਦਰ ਸਿੰਘ ਆ ਪਿੰਡ ਚਿਮਾ ਖੁੱਡੀ ਦਾ ਇਹ ਜਿਹੜਾ ਪਰਸਲ ਸਟ੍ਰੀਟ ਹੋਇਆ ਉਹ 82 ਨੰਬਰ ਆ ਫਲ ਦਾ ਬਿੱਟ ਗੜ ਤਈ ਸ਼ੇ 18 ਟੋਬੀ ਅੰਡਰਸੈਕਸ਼ਨ ਪਿੰਜਟ ਇਹ ਸਰ ਕਰਤਾ ਕੀ ਜਿਗਾ ਅਨਫੋਰਚਨਟਲੀ ਇਹ ਇੰਡੀਅਨ ਆਰਮੀ ਦਾ ਉਦੋਂ ਉਹ ਆਰ ਦੇ ਕੋਈ ਕੋਈ ਪ੍ਰੀਮੀਅਰ ਕਾਰ ਨਹੀਂ ਆਇਆ ਬਟ ਇਹ ਇਥੇ ਜਿਆਦਾ ਜਿਹੜੇ ਜਦੀ ਅਮੀਰ ਹੁੰਦੇ ਚੱਕਰ ਵਿੱਚ ਇੱਕ ਧੰਦੇ ਜਾ ਗਿਆ ਇਹ ਕੋਈ ਡਰਗ ਮੰਦੀ ਵੀ ਫੜੀ ਗਈ ਕੋਈ ਸਰ ਹਾਂ 831 3100 3390 ਰੁਪਏ ਦੇ ਤੱਕ ਨਹੀਂ ਲੱਗ ਸਕਦਾ ਸਰ ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤਨ ਦੱਸਿਆ ਜਾਂ ਜਿਹਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਇਸ ਨੂੰ ਅਦਾਜ ਵਿੱਚ ਕੀਤਾ ਮਾਨ ਲਿਆ ਇਹਦਾ ਪਰਮਿਸ਼ਨ ਲਿਆ ਅਸਫੀਲਾ ਤੁਮੇ ਇਸ ਨੂੰ ਨਹੀਂ ਕਰਾਂਗੇ ਇਹਦੇ ਜਿਹੜੇ ਵੀ ਬੈਕਫੋਰਡ ਫੋਰਵਰਡ ਨਹੀਂ ਹੈਗੇ ਆਪ ਜੀ ਨੂੰ ਇਸਤੇਮਾਲ ਨਹੀਂ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਅਜਿਹੀ ਕੋਈ ਚੀਜ਼ ਕੋਈ ਜੀ ਇਹਦੀ ਜਿਹੜੀ ਬ੍ਰਾਂਮੀ ਹੋਈ ਹੈ ਇੱਕ ਕਾਰਡੀਓ ਕੰਪਿਊਟਰ ਕੰਡਾ ਦੇ ਨਾਲ ਲਿਆ ਸਰ ਇਹਨਾਂ ਸਾਰਾ ਕੁੱਝ ਨਹੀਂ ਕਰਦੇ ਇਹ ਬਾਸ ਹੈ ਜਿਹੜਾ ਜੋ ਮੈਡੀਕਲ ਕਰਾਉਣੇ ਦਾ ਸਪਸ਼ਟ ਹੋਏਗਾ ਇਸ ਨਿਸ਼ਾਨ ਕਿਸੇ ਨੂੰ ਨਹੀਂ ਕਰਦਾ ਨਹੀਂ ਕਰਦਾ ਸਰ ਤੁਸੀਂ ਪਾਬਲੇ ਨੂੰ ਕੀ ਅਪੀਲ ਕਰਦੇ ਹੋ ਉਹਨੂੰ ਬਲੀ ਹਦੀ ਬਿਲਕੁਲ ਹੀ ਪੀ ਰਿਆ ਜੀ ਜਿਹੜਾ ਨਸ਼ਾ ਕੋਈ ਇਸ ਜਨਤਕਦਰ ਫਸ ਗਿਆ ਕੋਈ ਤੀਨ ਵਾਲਾ ਹੈਗਾ ਉਹ ਜ਼ਰੂਰ ਆਪਣੇ ਤੌਰ ਤੇ ਜਿਹੜੇ ਸਕਾਗੇ ਆਪਕੀ ਸੈਂਟਰ ਹੈਗੇ ਉੱਥੀ ਜਾ ਕੇ ਦਵਾਈ ਦਵਾਈ ਤੇ ਠੀਕ ਹੋ ਗਏ ਜਾਂ ਹਰ ਨਾਲ ਰਸਤਾ ਕੈਮ ਕਰੇ ਅਸੀਂ ਉਸ ਨੂੰ ਉਹਨਾਂ ਸੈਂਟਰਾਂ ਵਿੱਚ ਜਿਹੜੇ ਦਵਾ ਕੇ ਦਵਾਈ ਦਵਾਵਾਂਗੇ ਤਾਂ ਕਿ ਉਹ ਛੱਡ ਕੇ ਤੇ ਸਮਾਜ ਦੇ ਮੁਖਤਾਰਾ ਜਾ ਕੇ ਆਪਣੀ ਜੀਵਨ ਉਤੰਤਰੇ ਤੇ ਦੂਜੀ ਤਰਫ ਜੇ ਕੋਈ ਨਸ਼ਾ ਵੇਚਦਾ ਉਹਦੀ ਕਮਾਈ ਖਾਂਦਾ ਉਹਦੇ ਤੁਹਾਡੇ ਪੂਰੀ ਉਹਦੀ ਬੋਰਨਿੰਗ ਆ ਉਹਦੇ ਵਾਸਤੇ ਜੇਲ ਬਣੀ ਹੈ もしも簡単だもんね。